ਇੱਕ ਵਾਰ ਕੁਝ ਸਿੱਖਾਂ ਨੇ ਇਕੱਠੇ ਹੋ ਕੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਖਿਆ ਕਿ ਸੱਚੇ ਪਾਤਸ਼ਾਹ ਮਹਾਰਾਜ ਜੀਓ, ਜਿਹੜੀ ਸੰਗਤ ਬਾਹਰੋਂ ਆਪ ਜੀ ਦੇ ਦਰਸ਼ਨ ਕਰਨ ਆਉਂਦੀ ਹੈ, ਤੁਸੀਂ ਉਹਨਾਂ ਨੂੰ ਉਪਦੇਸ਼ ਦਿੰਦੇ ਹੋ ਕਿ ਤੇੜ ਕਛਹਿਰਾ ਪਹਿਨੋ, ਸਿਰ ਤੇ ਕੇਸ ਰੱਖੋ ਅਤੇ ਖੰਡੇ ਦੀ ਪਹੁਲ ਛਕੋ, ਇਸ ਤਰ੍ਹਾਂ ਰਹਿਤ ਸਹਿਤ ਹੋ ਕੇ ਸ਼ਸਤਰ ਧਾਰਨ ਕਰੋ। ਇਸ ਪ੍ਰਤੀ ਕੁਝ ਸਿੱਖਾਂ ਨੇ ਵਿਚਾਰਿਆ ਕਿ ਇਹ ਗੱਲ ਗੁਰੂ ਜੀ ਭਾਈ ਰਾਮ ਕੁਇਰ ਜੀ ਨੂੰ ਕਿਉਂ ਨਹੀਂ ਆਖਦੇ? ਭਾਈ ਜੀ ਦੇ ਸਿਰ ਉੱਤੇ ਨਾ ਆਪ ਜੀ ਨੇ ਕੇਸ ਰਖਵਾਏ ਹਨ, ਨਾ ਤੇੜ ਕਛਹਿਰਾ ਪਵਾਇਆ ਹੈ, ਨਾ ਹੀ ਖੰਡੇ ਦੀ ਪਹੁਲ ਦਿੱਤੀ ਹੈ। ਇਸ ਦਾ ਕੀ ਕਾਰਨ ਹੈ? ਉਪਰੰਤ ਇਸ ਗੱਲ ਨੂੰ ਲੈ ਕੇ ਫਿਰ ਕੁਝ ਸਿੰਘਾਂ ਨੇ ਇਕੱਠੇ ਹੋ ਕੇ ਗੁਰੂ ਜੀ ਤੋਂ ਪੁੱਛਿਆ ਕਿ ਸੱਚੇ ਪਾਤਸ਼ਾਹ ਮਹਾਰਾਜ ਜੀ, ਭਾਈ ਰਾਮ ਕੁਇਰ ਜੀ ਜੋ ਸਿੱਖਾਂ ਦੇ ਮੁਖੀ ਹਨ ਅਤੇ ਜਿਨ੍ਹਾਂ ਉੱਤੇ ਤੁਹਾਡੀ ਮਹਾਨ ਪ੍ਰਸੰਨਤਾ ਹੈ, ਸਿਰ ਉੱਤੇ ਕੇਸ ਧਾਰਨ ਕਿਉਂ ਨਹੀਂ ਕਰਦੇ? ਇਹ ਸਾਡਾ ਸੰਸਾ ਨਿਵਰਤ ਕਰੋ ਜੀ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੰਘਾਂ ਦੀ ਇਹ ਬੇਨਤੀ ਸੁਣ ਕੇ ਭਾਈ ਰਾਮ ਕੁਇਰ ਜੀ ਵੱਲ ਵੇਖ ਕੇ ਪ੍ਰਸੰਨਤਾ ਪੂਰਵਕ ਕਿਹਾ ਕਿ ਸਿੱਖਾਂ ਦਾ ਇਹ ਵਿਚਾਰ ਠੀਕ ਹੈ ਕਿ ਇਹਨਾਂ ਨੂੰ ਕੇਸ ਰੱਖਣੇ ਚਾਹੀਦੇ ਹਨ, ਪਰ ਇਹਨਾਂ ਦੇ ਸਿਰ ਤੇ ਕੇਸ ਸਦਾ ਅੰਦਰ ਨੂੰ ਵਧਦੇ ਹਨ ਅਤੇ ਹੋਰਨਾਂ ਦੇ ਉੱਪਰ ਨੂੰ, ਜਿਸ ਕਰਕੇ ਹੋਰ ਸਾਰਿਆਂ ਦੇ ਕੇਸ ਤਾਂ ਦਿਸਦੇ ਹਨ, ਇਹਨਾਂ ਦੇ ਨਹੀਂ ਦਿਸਦੇ। ਸਤਿਗੁਰੂ ਮਹਾਰਾਜ ਜੀ ਦੇ ਇਹ ਬਚਨ ਸੁਣ ਕੇ ਭਾਈ ਰਾਮ ਕੁਇਰ ਜੀ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮਹਾਰਾਜ ਜੀਓ, ਮੈਨੂੰ ਵੀ ਅੰਮ੍ਰਿਤ ਛਕਾ ਕੇ ਆਪਣੇ ਨਿਜ ਰੂਪ ਖਾਲਸੇ ਵਿੱਚ ਮੇਲ ਲਵੋ, ਮੈਂ ਆਪ ਜੀ ਦੇ ਖਾਲਸਾ ਜੀ ਤੋਂ ਵੱਖਰਾ ਨਹੀਂ ਰਹਿਣਾ ਚਾਹੁੰਦਾ। ਭਾਈ ਜੀ ਦੀ ਬੇਨਤੀ ਪ੍ਰਵਾਨ ਕਰਕੇ ਆਪ ਜੀ ਨੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਨਾਮ ਗੁਰਬਖਸ਼ ਸਿੰਘ ਰੱਖਿਆ, ਜਿਸ ਤੋਂ ਉਪਰੰਤ ਭਾਈ ਜੀ ਨੇ ਸਿੱਖੀ ਰਹਿਣੀ ਬਹਿਣੀ ਵਿੱਚ ਪਰਪੱਕ ਹੋ ਕੇ ਅਨੇਕਾਂ ਸਿੱਖਾਂ ਨੂੰ ਅੰਮ੍ਰਿਤਧਾਰੀ ਕਰਕੇ ਖਾਲਸਾ ਸਜਾਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।